ਘੰਟਿਆਂ ਦੀ ਗੱਲਬਾਤ ਰਹੇਗੀ। ਪਹਿਲੇ ਇਨਾਮ ਦੇ ਵਿੱਚ ਮਿੱਤਰੋ ਤਿੰਨ ਚਵਾਈਸਾਂ ਨੇ, ਥਾਰ ਆ, ਫੋਰ ਬਾਈ ਫੋਰ ਟਰੈਕਟਰ ਆ, ਚਾਹੇ ਲੈ ਜਾਓ ਸਕਾਰਪੀਓ। ਤਿੰਨ ਸੌ ਦੀ ਇੱਕ ਆ ਜੀ, ਪੰਜ ਸੌ ਦੀਆਂ ਤਿੰਨ ਹਜ਼ਾਰ ਦੀਆਂ ਅੱਠ, ਦੋ ਹਜ਼ਾਰ ਦੀਆਂ ਵੀਹ, ਪੰਜ ਹਜ਼ਾਰ ਦੀਆਂ ਸੱਠ ਟਿਕਟਾਂ ਮਿਲ ਜਾਣਗੀਆਂ ਜੀ। ਆਹ ਬਾਈ ਗਊਸ਼ਾਲਾ ਦਾ ਨੰਬਰ ਆ ਜੀ ਸੱਤ ਸੌ ਪੂਰਾ ਛਿਆਨਵੇਂ ਸਤਵੰਜਾ ਪੰਜ ਸੌ ਉਨਾਨਵੇਂ। ਤੇ ਇਹ ਡਰਾ ਦੀ ਜਿੰਨੀ ਰਕਮ ਬਚੂ ਗਊਸ਼ਾਲਾ ਦੀ ਲੱਗਣੀ ਹੈ ਜੀ।
ਰਹਿੰਦੇ ਕੰਮਾਂ ਤੇ ਲਾਈ ਜਾਊਗੀ।
ਠੀਕ ਹੈ, ਰਹਿੰਦੇ ਕੰਮਾਂ ਤੇ ਲਾਈ ਜਾਊਗੀ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਸਾਰਿਆਂ ਦਾ। ਮਿੱਤਰੋ ਐ ਮੰਨ ਕੇ ਚੱਲੋ ਘੰਟਿਆਂ ਦੀ ਗੱਲਬਾਤ ਰਹੇਗੀ। ਘੰਟਿਆਂ ਨੂੰ ਮਿੱਤਰੋ ਆਹ ਡਰਾ ਨਿਕਲ ਜਾਣਾ, ਉੱਨੀ ਤਰੀਕ ਤੁਹਾਨੂੰ ਪਤਾ ਭੱਜੀ ਆਉਂਦੀ ਹੈ। ਤੇ ਇਹ ਡਰਾ ਦੇ ਵਿੱਚ ਕਿੰਨੇ ਇਨਾਮ ਨੇ ਜੀ?
ਇਹ ਚ ਬਾਈ ਟੋਟਲ ਇੱਕ ਸੌ ਇੱਕ ਨਾਮ ਆਪਣੇ।
ਪਹਿਲਾ ਇਨਾਮ ਕਿਹੜਾ ਜੀ?
ਪਹਿਲਾ ਥਾਰ ਆ ਫੋਰ ਬਾਈ ਟੂ, ਉਹਦੀ ਚੁਆਇਸ ਦੇ ਵਿੱਚ ਫੋਰ ਬਾਈ ਫੋਰ ਨਿਊ ਹਾਲੈਂਡ ਛੱਤੀ ਦੀ ਟਰੈਕਟਰ ਆ।
ਹਾਂਜੀ, ਠੀਕ ਹੈ,
ਤੀਜੀ ਚੁਆਇਸ ਦੇ ਵਿੱਚ ਬਾਈ ਸਕਾਰਪੀਓ ਗੱਡੀ ਆ।
ਠੀਕ ਹੈ। ਪਹਿਲੇ ਇਨਾਮ ਦੇ ਵਿੱਚ ਮਿੱਤਰੋ ਤਿੰਨ ਚਵਾਈਸਾਂ ਨੇ, ਥਾਰ ਆ, ਫੋਰ ਬਾਈ ਫੋਰ ਟਰੈਕਟਰ ਆ, ਚਾਹੇ ਲੈ ਜਾਓ ਸਕਾਰਪੀਓ। ਦੂਜੇ ਇਨਾਮ ਦੇ ਵਿੱਚ ਬੋਲਟਾ, ਤੀਜੇ ਚ ਸਪਲੈਂਡਰ, ਚੁਆਇਸ ਚ ਐਕਟਿਵਾ ਖੜੀ ਆ ਭੈਣਾਂ ਵਾਸਤੇ।
ਹਾਂਜੀ, ਕੁੱਲ ਇੱਕ ਸੌ ਇੱਕ ਆ ਜੀ।
ਕੁੱਲ ਇਨਾਮ ਕਿੰਨੇ ਆ ਜੀ?
ਸਾਰੇ ਨਾਮ ਹੀ ਵੱਡੇ ਆ ਤੇ ਸਾਰੇ ਨਵੇਂ ਹੀ ਦਿੱਤੇ ਜਾਣੇ ਆ, ਚਾਹੇ ਲੈ ਲਓ ਕੈਸ਼, ਚਾਹੇ ਲੈ ਲਓ ਇਨਾਮ।
ਠੀਕ ਹੈ, ਸਾ ਠੀਕ ਹੈ, ਸਾਰੇ ਇਨਾਮਾਂ ਦਾ ਮਿੱਤਰੋ ਕੈਸ਼ ਵੀ ਮਿਲ ਜੂ। ਬਾਕੀ ਤੁਹਾਨੂੰ ਦੱਸ ਦਈਏ ਬਾਬਾ ਬੋਰੇ ਵਾਲਾ ਕਲੱਬ ਗਊਸ਼ਾਲਾ, ਗਊਸ਼ਾਲਾ ਦੇ ਵੱਲੋਂ ਡਰਾ ਚਲਾਇਆ ਗਿਆ ਤੀਜਾ ਲੱਕੀ ਡਰਾ, ਜਮਾ ਭਰੋਸੇਯੋਗ ਲੱਕੀ ਡਰਾ ਜੀ। ਪਹਿਲਾਂ ਵਾਲੇ ਦੋ ਡਰਾਵਾਂ ਦੀ ਜਿੰਨੀ ਰਾਸ਼ੀ ਬਚੀ ਸੀ ਬਾਈਆਂ ਨੇ ਗਊਸ਼ਾਲਾ ਤੇ ਲਾਈ ਆ। ਤੇ ਇਹ ਡਰਾ ਦਾ ਕੀ ਸਿਸਟਮ ਰਹੂਗਾ ਜੀ?
ਇਹ ਡਰਾ ਦੇ ਵਿੱਚੋਂ ਵੀ ਪਹਿਲੀ ਗੱਲ ਤਾਂ ਬਾਈ ਆਪਾਂ ਬੋਲਿਆ ਸੀ ਵੀ ਤੂੜੀ ਦੀ ਟਰਾਲੀ ਕੋਈ ਭਰਾ ਸੇਵਾ ਕਰਦਾ ਤਾਂ ਦਸ ਕੂਪਨ ਦਿੱਤੇ ਜਾਣਗੇ। ਇੱਧਰ ਦੇਖ ਲਓ, ਲਗਾਤਾਰ ਤੂੜੀ ਆਈ ਵੀ ਜਾਂਦੀ ਆ।
ਹਾਂਜੀ
ਪਰਲੇ ਪਾਸੇ ਤੂੜੀ ਜਿੱਥੇ ਆਪਾਂ ਰੱਖਦੇ ਹਾਂ ਉਹ ਵੀ ਸਾਰਾ ਭਰ ਗਿਆ ਤੇ ਆ ਚਾਰ ਸੌ ਫੁੱਟ ਸ਼ੈੱਡ ਪਾਇਆ ਸੀ ਪਹਿਲੇ ਡਰਾ 'ਚੋਂ ਆਪਾਂ, ਇਹ ਵੀ ਸਾਰੇ ਦਾ ਸਾਰਾ ਤੂੜੀ ਨਾਲ ਭਰ ਚੁੱਕਿਆ।
ਹਾਂਜੀ
ਬਹੁਤ ਸੇਵਾ ਹੋਈ ਜਾਂਦੀ ਹੈ, ਸੰਗਤ ਬਹੁਤ ਸੇਵਾ ਕਰੀ ਜਾਂਦੀ ਆ।
ਹਾਂਜੀ ਹਾਂਜੀ
ਫਰਸ਼ ਲਾਈ ਸੀ ਆਪਾਂ, ਅੱਠ ਬਾਥਰੂਮ ਬਣਾਏ ਸੀ, ਇੱਕ ਟਰੈਕਟਰ ਲੈ ਕੇ ਆਂਦਾ ਸੀ ਤੇ ਇੱਕ ਆਪਾਂ ਹੜ੍ਹ ਪੀੜਤਾਂ ਦੇ ਲਈ ਡੀਜ਼ਲ ਦੀ ਸੇਵਾ ਕੀਤੀ ਸੀ ਪਹਿਲੇ ਦੋ ਡਰਾਵਾਂ ਚੋਂ।
ਹਾਂਜੀ ਠੀਕ ਹੈ, ਠੀਕ ਹੈ,
ਇਸੇ ਤਰ੍ਹਾਂ ਹੀ ਤੀਜੇ ਡਰਾ ਦੇ ਵਿੱਚੋਂ ਵੱਧ ਦੀ ਰਾਸ਼ੀ ਗਊਸ਼ਾਲਾ ਦੇ ਰਹਿੰਦੇ ਕੰਮਾਂ ਤੇ ਲਾਈ ਜਾਊਗੀ।
ਠੀਕ ਹੈ। ਤੇ ਬਾਕੀ ਤੁਹਾਨੂੰ ਦੱਸ ਦਈਏ ਡੀਜ਼ਲ ਦੀ ਸੇਵਾ ਵੇਲੇ ਬਾਈ ਇੱਧਰ ਸੂਬਾ ਖੜਾ ਮਿੱਤਰੋ, ਉਹਨਾਂ ਟਾਈਮ ਉੱਥੇ ਹੀ ਰਿਹਾ ਜਿੰਨਾ ਟਾਈਮ ਬੰਨ ਪੱਕੇ ਨਹੀਂ ਹੋਏ।
ਪੱਕੇ ਨਹੀਂ ਹੋਏ,
ਇੰਨਾ ਕਿ ਬਾਈਆਂ ਦਾ ਤਸੱਲੀ ਜੋ ਕੰਮ ਆ। ਤੇ ਇਹ ਡਰਾ ਦੀ ਜਿੰਨੀ ਰਕਮ ਬਚੂ ਗਊਸ਼ਾਲਾ ਦੀ ਲੱਗਣੀ ਹੈ ਜੀ।
ਰਹਿੰਦੇ ਕੰਮਾਂ ਤੇ ਲਾਈ ਜਾਊਗੀ।
ਠੀਕ ਹੈ, ਰਹਿੰਦੇ ਕੰਮਾਂ ਤੇ ਲਾਈ ਜਾਊਗੀ। ਤੇ ਤਿੰਨ ਸੌ ਰੁਪਏ ਦੀ ਟਿਕਟ ਹੈ ਜੀ ਇਹਦੀ ਇੱਕ।
ਹਾਂਜੀ, ਤਿੰਨ ਸੌ ਦੀ ਇੱਕ ਆ ਜੀ, ਪੰਜ ਸੌ ਦੀਆਂ ਤਿੰਨ ਆ, ਹਜ਼ਾਰ ਦੀਆਂ ਅੱਠ ਆ, ਦੋ ਹਜ਼ਾਰ ਦੀਆਂ ਵੀਹ ਆ ਤੇ ਪੰਜ ਹਜ਼ਾਰ ਦੀਆਂ ਸੱਠ ਟਿਕਟਾਂ ਜੀ।
ਹਾਂਜੀ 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 ਠੀਕ ਹੈ, ਤਿੰਨ ਸੌ ਦੀ ਇੱਕ ਆ ਜੀ, ਪੰਜ ਸੌ ਦੀਆਂ ਤਿੰਨ ਹਜ਼ਾਰ ਦੀਆਂ ਅੱਠ, ਦੋ ਹਜ਼ਾਰ ਦੀਆਂ ਵੀਹ, ਪੰਜ ਹਜ਼ਾਰ ਦੀਆਂ ਸੱਠ ਟਿਕਟਾਂ ਮਿਲ ਜਾਣਗੀਆਂ ਜੀ। ਦੱਬ ਕੇ ਟਿਕਟਾਂ ਪਾ ਲਓ। ਤੇ ਜਿਹੜਾ ਮਿੰਨੀ ਡਰਾ ਇਹਦੇ ਚ ਕੀ ਆ ਜੀ?
ਜਿਹੜਾ ਮਿੰਨੀ ਡਰਾ ਬਾਈ ਜੀ, ਇਹਦੇ ਵਿੱਚ ਆਪਾਂ ਟੋਟਲ ਗਿਆਰਾਂ ਨਾਮ ਰੱਖੇ ਆ, ਐਲਸੀਡੀਆਂ, ਵਾਸ਼ਿੰਗ ਮਸ਼ੀਨਾਂ ਤੇ ਪੱਖੇ, ਇਹ ਬਿਲਕੁਲ ਫ੍ਰੀ ਦੇ ਵਿੱਚ ਦੇਣੇ ਆ ਜੀ, ਜਮਾਂ ਫ੍ਰੀ ਦੇ ਵਿੱਚ ਜੀ।
ਹਾਂਜੀ, ਠੀਕ ਹੈ, ਜਮਾ ਫ੍ਰੀ ਦੇ ਵਿੱਚ ਆ ਜੀ। ਤੇ ਇਹ ਡਰਾ ਮਿੱਤਰੋ ਤੁਹਾਨੂੰ ਦੱਸ ਦਈਏ ਮਿੰਨੀ ਡਰਾ ਤੇ ਵੱਡਾ ਡਰਾ ਦੋਨੇ ਇਕੱਠੀ ਨਿਕਲਦੇ ਆ ਜੀ।
ਹਾਂ, ਵੱਡਾ ਡਰਾ ਸ਼ਾਮ ਨੂੰ ਪੰਜ ਵਜੇ ਆ ਜੀ, ਮਿੰਨੀ ਡਰਾ ਉਦੋਂ ਅੱਧਾ ਘੰਟਾ ਵੀਹ ਮਿੰਟ ਪਹਿਲਾਂ ਕੱਢਣਾ ਜੀ।
ਠੀਕ ਹੈ, ਅੱਧਾ ਘੰਟਾ ਪਹਿਲਾਂ ਨਿਕਲੂ ਮਿੱਤਰੋ, ਦੱਬ ਕੇ ਟਿਕਟਾਂ ਪਾ ਲਓ।
ਹਾਂਜੀ
ਆਹ ਬਾਈ ਗਊਸ਼ਾਲਾ ਦਾ ਨੰਬਰ ਆ ਜੀ ਸੱਤ ਸੌ ਪੂਰਾ ਛਿਆਨਵੇਂ ਸਤਵੰਜਾ ਪੰਜ ਸੌ ਉਨਾਨਵੇਂ।
ਹਾਂਜੀ ਇਹ।
ਪੇਮੈਂਟ ਕਰਕੇ ਸਕਰੀਨਸ਼ਾਟ ਭੇਜ ਦਿਓ, ਪੰਜ ਕੁ ਮਿੰਟ ਦੇ ਵਿੱਚ ਵਿੱਚ ਤੁਹਾਨੂੰ ਮਿੱਤਰੋ ਟਿਕਟਾਂ ਮਿਲ ਜਾਣਗੀਆਂ। ਦੱਬ ਕੇ ਕਰ ਦਿਓ ਸ਼ੇਅਰ, ਪਾ ਲਓ ਹਿੱਸਾ, ਪੁੰਨ ਤੇ ਫਲੀਆਂ ਵਾਲਾ ਕੰਮ ਹੀ ਆ ਜੀ। ਧੰਨਵਾਦ।